ਹਾਂਜੀ, RAM TEX ਬ੍ਰਾਂਡ ਦੇ ਸੂਟਾਂ ਦੀ ਸੇਲ ਲੱਗ ਗਈ ਜੀ ਅਲੀਸ਼ੇਰ ਸ਼ੋਰੂਮ ਭੀਖੀ ਤੇ ਛੇ ਜੁਲਾਈ ਤੋਂ ਜੀ। ਬਹੁਤ ਸੋਹਣਾ ਸਟਾਕ ਆਇਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਨ੍ਹਾਂ ਨੇ ਬੁੱਕ ਕਰਨਾ, ਬੁੱਕ ਕਰ ਲਓ ਜੀ। ਬਾਕੀ ਵਿਜ਼ਿਟ ਕਰੋ, ਡਿਜ਼ਾਈਨ ਦੇਖੀ ਚਲੋ ਜੀ। ਕੈਮਰਿਕ ਕਾਟਨ ਦਾ ਸੂਟ ਹੈ ਗਿਆਰਾਂ ਸੌ ਪੰਜਾਹ ਵਾਲਾ, ਬ੍ਰਾਂਡ ਸੂਟਾਂ ਦੀ ਸੇਲ ਹੈ ਜੀ। ਕੱਲਾ ਕੱਲਾ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ, ਸਪੀਡ ਨਾਲ ਦਿਖਾਈ ਚਲੋ ਜੀ। ਸੱਤ ਸੱਤ ਸੌ ਰੁਪਏ ਦਾ ਸੇਲ ਕਰਤਾ ਜੀ। ਪੰਜ ਮੀਟਰ ਸੂਟ ਹੈ ਸੱਤ ਸੌ ਰੁਪਏ ਰੇਂਜ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਪੰਜ ਮੀਟਰ ਸੂਟ ਆ ਸੱਤ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ ਇੱਕ ਸੂਟ ਦੀ। ਬਹੁਤ ਸੋਹਣੇ ਸੂਟ ਆਏ ਨੇ RAM TEX ਬ੍ਰਾਂਡ ਦੇ, ਸੱਤ ਸੱਤ ਸੌ ਰੁਪਏ ਦਾ ਕਰਤਾ ਜੀ। ਹੱਲਾ ਬੋਲ ਸੇਲ ਧਮਾਕਾ ਜੀ। RAM TEX ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ ਹੈ ਜੀ। RAM TEX ਬ੍ਰਾਂਡ ਦੇ ਸੂਟ ਗਿਆਰਾਂ ਸੌ ਪੰਜਾਹ ਵਾਲਾ ਸੱਤ ਸੌ ਰੁਪਏ ਦਾ ਜੀ। ਪੰਜ ਮੀਟਰ ਸੂਟ ਆ ਸੱਤ ਸੌ ਰੁਪਏ ਰੇਂਜ ਦੇ ਵਿੱਚ ਕਰਤਾ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਪ੍ਰਾਈਸ ਸੱਤ ਸੌ ਰੁਪਏ ਓਨਲੀ ਜੀ। ਗਿਆਰਾਂ ਸੌ ਪੰਜਾਹ ਵਾਲਾ ਜੀ। ਆਪਣੇ ਕੋਲ ਬ੍ਰਾਂਡ ਸੂਟਾਂ ਦੀ ਸੇਲ ਲੱਗੀ ਹੈ ਸਾਰੀ, ਸਾਰੇ ਬ੍ਰਾਂਡ ਸੂਟਾਂ ਦੀ ਸੇਲ ਹੋਊਗੀ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਕੱਲੇ ਬ੍ਰਾਂਡ ਸੂਟਾਂ ਦੀ ਸੇਲ ਹੈ ਜੀ ਭਾਰੀ। ਗਿਆਰਾਂ ਸੌ ਪੰਜਾਹ ਵਾਲਾ ਆਰਟੀਕਲ ਹੈ ਜੀ ਇਹ RAM TEX ਬ੍ਰਾਂਡ ਦਾ। ਆਪਾਂ ਨੂੰ ਸਾਰਿਆਂ ਨੂੰ ਪਤਾ RAM TEX ਬ੍ਰਾਂਡ ਦੇ ਰੇਟ ਕੀ ਨੇ। ਅਸੀਂ ਸੱਤ ਸੌ ਰੁਪਏ ਰੇਂਜ ਦੇ ਵਿੱਚ ਸੇਲ ਲਗਾਈ ਹੈ। ਕੱਲੇ ਕੱਲੇ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਹੈ ਜੀ, ਸੱਤ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਪੰਜ ਮੀਟਰ ਸੂਟ ਆ ਸੱਤ ਸੌ ਰੁਪਏ ਦਾ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਚਲੋ ਜੀ। ਰੰਗ ਰੰਗ ਲਾਈਟ ਡਾਰਕ ਸਾਰੇ ਆਏ ਨੇ। ਸਿਰਫ ਸੱਤ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ, ਪੰਜ ਮੀਟਰ ਸੂਟ ਹੈ। RAM TEX ਬ੍ਰਾਂਡ ਦੀ ਸੇਲ ਪੂਰੀ ਵਧੀਆ ਬ੍ਰਾਂਡ ਸੂਟਾਂ ਦੀ, ਕੱਲੇ ਕੱਲੇ ਬ੍ਰਾਂਡ ਸੂਟਾਂ ਦੀ ਸੇਲ ਲਗਾਈ ਹੈ ਜੀ ਅਸੀਂ। ਛੇ ਜੁਲਾਈ ਤੋਂ ਸੇਲ ਸ਼ੁਰੂ ਹੈ ਜੀ, ਪੰਦਰਾਂ ਜੁਲਾਈ ਤੱਕ। ਛੇ ਤੋਂ ਪੰਦਰਾਂ ਤਰੀਕ ਤੱਕ ਸ਼ੁਰੂ ਹੈ ਜੀ ਸੇਲ, ਛੇ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ। ਬਹੁਤ ਸੋਹਣੇ ਸੂਟ ਆਏ ਨੇ, RAM TEX ਬ੍ਰਾਂਡ ਦੇ ਸੂਟ ਨੇ ਸਾਰੇ। ਦੇਖੋ ਜੀ, ਕੱਲਾ ਕੱਲਾ ਸੂਟ RAM TEX ਬ੍ਰਾਂਡ ਦੀ ਸੇਲ ਲਗਾਈ ਹੈ ਜੀ ਅਸੀਂ। ਸਾਰੇ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਹੈ ਜੀ। ਪੰਜ ਮੀਟਰ ਸੂਟ ਆ ਸੱਤ ਸੌ ਰੁਪਏ ਦਾ, ਪੰਜ ਮੀਟਰ ਸੂਟ ਸੱਤ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਦੇ ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ।